ਇੱਕ ਮਹੀਨੇ ਤੱਕ ਆਂਡੇ ਤੇ ਆਊ ਬਾਈ।
ਠੀਕ ਹੈ ਬਾਈ।
3000 ਰੁਪਿਆ ਅਸੀਂ ਰੱਖਿਆ ਬਾਈ। ਸੱਤ ਮੁਰਗੀਆਂ, ਤਿੰਨ ਮੁਰਗੇ। ਇੱਕ ਮੁਰਗੇ ਬਾਈ ਜੀ 3000 ਰੁਪਏ 'ਚ।
ਸੱਤ ਮੁਰਗੀਆਂ, ਤਿੰਨ ਮੁਰਗੇ, 3000 ਰੁਪਏ ਚ। ਠੀਕ ਹੈ।
ਇੱਕ ਮੁਰਗੀ ਬਾਈ ਫ੍ਰੀ ਦੇਵਾਂਗੇ।
ਇੱਕ ਮੁਰਗੀ ਹੋਰ ਫ੍ਰੀ ਦੇ ਰਹੇ ਹੋ?
ਫ੍ਰੀ ਦੇਵਾਂਗੇ ਜੀ, 11 ਪੀਸ ਦੇਵਾਂਗੇ, 272 ਰੁਪਏ ਕੁਛ ਪੈਸਿਆਂ ਦਾ ਇੱਕ ਪੀਸ ਬਹਿ ਗਿਆ।
ਠੀਕ।
ਕੋਈ 50 ਪੀਸ ਲੈਂਦਾ, 50 ਕਿਲੋਮੀਟਰ ਤੱਕ ਬਾਈ ਡਿਲੀਵਰੀ ਫ੍ਰੀ ਆ, ਜਦੋਂ ਵੀ ਬਾਈ ਕੋਈ ਫੋਨ ਲਾਊ।
ਹਾਂਜੀ, ਠੀਕ ਹੈ। 50 ਪੀਸ ਲੈਣ ਤੇ 50 ਕਿਲੋਮੀਟਰ ਤੱਕ ਡਿਲੀਵਰੀ ਫ੍ਰੀ,
ਡਿਲੀਵਰੀ ਫ੍ਰੀ ਆ ਬਾਈ, ਪੰਜ ਮੁਰਗੀਆਂ ਫ੍ਰੀ ਆ।
ਪੰਜ ਮੁਰਗੀਆਂ ਨਾਲ।
ਜੀ ਬਾਈ ਜੀ।
ਠੀਕ ਆ ਜੀ। ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਪਹੁੰਚੇ ਵੇ ਆ ਬਾਈ ਆਪਾਂ ਕਿੰਦਰ ਫੌਜੀ ਕੋਲੇ, ਕਿਸਾਨ ਹੈਚਰੀ ਐਂਡ ਪੋਲਟਰੀ ਫਾਰਮ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ। ਤੇ ਇੱਥੇ ਵਾਲੇ ਵੀਰ ਨੇ ਨਾ ਬਾਈ ਇੱਕ, ਭਰਾਵੋ ਤੁਹਾਨੂੰ ਦੱਸਾਂ ਗੱਲ ਬਾਈ, ਆਫਰ ਲਾਇਆ। ਤੇ ਆਫਰ ਵੀ ਕੀ ਲਾਇਆ ਵੀ ਇਹ ਬਾਈ ਵਾਲਾ ਰੇਟ ਪੂਰੇ ਪੰਜਾਬ ਕੀ ਪੂਰੇ ਇੰਡੀਆ ਦੇ ਵਿੱਚ ਨਹੀਂ ਹੈਗਾ। ਫੌਜੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ? ਮੈਂ ਲਾ ਆਉਂਦਾ ਬਾਈ ਜੀ। ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ।
ਠੀਕ ਠੀਕ ਆ ਬਾਈ, ਠੀਕ ਆ
ਤੇ ਬਾਈ ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਤੁਹਾਡਾ ਰੇਟ ਵਾਲਾ ਅੱਜ ਕੱਲ੍ਹ ਬੜੀ ਗੱਲ ਉੱਡੀ ਜਾਂਦੀ ਹੈ ਵੀ ਇਹ ਰੇਟ ਤੇ ਤੁਸੀਂ ਕਹਿੰਦੇ ਹੋ ਪੱਕਾ ਬਿੱਲ ਕੱਟ ਕੇ ਦਿੰਦੇ ਹੋ, ਵੀ ਕਿਤੇ ਉਹੀ ਤਾਂ ਨਹੀਂ ਲੋਕਾਂ ਨਾਲ ਕੋਈ ਠੱਗੀ ਵਗੈਰਾ ਤਾਂ ਨਹੀਂ ਮਾਰ ਰਹੇ?
ਜੀ ਬਾਈ ਜੀ। ਨਹੀਂ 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 ਬਾਈ, ਠੱਗੀ ਨਾਲ ਘਰ ਬਾਰ ਆ, ਪਿੰਡ 'ਚ ਬੈਠੇ ਆ ਜੀ, ਪਿੰਡ 'ਚ ਨਾਮ ਆ ਬਾਈ।
ਠੀਕ ਹੈ,
ਆਪਾਂ ਕੋਈ ਠੱਗੀ ਵਾਲਾ ਕੰਮ ਇਹ ਤਾਂ ਬਾਈ ਲੋਕਾਂ ਨੂੰ ਨਾ ਦੱਸਣ ਲਈ ਆ। ਮੁਰਗਾ ਇਸ ਰੇਟ 'ਚ ਮੁਰਗੀ ਅਸੀਂ ਜਿੱਥੇ ਮਰਜ਼ੀ ਵੇਚ ਦਈਏ ਬਾਈ, ਤੁਹਾਡੇ ਸਾਹਮਣੇ ਹੁਣ ਫੋਨ ਕਰਦੇ ਆ, ਹੁਣ ਗੱਡੀ ਆਊ, ਸਾਰੇ ਦੇ ਸਾਰੇ ਲੈ ਜੂ।
ਠੀਕ ਹੈ,
ਪਰ ਬਾਈ ਕੀ ਆ, ਜਿਹੜਾ ਜਿਵੇਂ ਲੋਕ ਸਾਡੇ ਨਾਲ ਚੂਚਾ ਲੈਣ ਲਈ ਖੜਦੇ ਨੇ ਬਹੁਤ ਦੂਰੋਂ ਦੂਰੋਂ, ਸਾਡਾ ਵੀ ਬਾਈ ਕੁਛ ਫਰਜ਼ ਆ ਲੋਕਾਂ ਨੂੰ ਕਲੀਅਰ ਹੋਵੇ ਵੀ ਭਾਈ ਇੰਨੇ ਕੁ ਪੈਸਿਆਂ ਦਾ।
ਬਿਲਕੁਲ ਬਾਈ, ਠੀਕ ਹੈ, ਬਿਲਕੁਲ ਜੀ,
ਹੁਣ ਬਾਈ ਇਸ ਰੇਟ 'ਚ ਤਾਂ ਅੱਜ ਕੱਲ੍ਹ ਵਧੀਆ ਸਬਜ਼ੀ ਨਹੀਂ ਮਿਲਦੀ ਜੀ ਹੈ।
ਬਿਲਕੁਲ ਬਾਈ, ਬਿਲਕੁਲ
ਤੇ ਬਿਲਕੁਲ ਪ੍ਰੋਪਰ ਤੋਲ ਕੇ ਬਾਈ, ਪ੍ਰੋਪਰ ਬਿੱਲ RIR ਦਾ ਪੱਕਾ ਬਿੱਲ, ਇਹ ਤੇ ਬਾਈ ਵੇਟ, ਡੇਟ ਸਾਰਾ ਕੁਝ ਮੈਂਸ਼ਨ ਕਰਕੇ ਦੇਵਾਂਗੇ।
ਪੱਕਾ। ਠੀਕ ਹੈ ਬਾਈ, ਠੀਕ ਹੈ ਬਾਈ ਜੀ।
ਇੱਕ ਬਾਈ ਪਹਿਲੀ ਵੀਡੀਓ 'ਚ ਵੀ ਕਹਿ ਚੁੱਕੇ ਆ, ਇਹ 'ਚ ਵੀ ਕਹਿਣੇ ਆ, ਜਿਹੜਾ ਬਾਈ ਸਾਨੂੰ ਇਹ ਕਹਿ ਦੂ ਵੀ ਬਾਈ ਇਹ RIR ਨਹੀਂ, ਬਾਈ ਇਹ ਆਂਡਾ ਨਹੀਂ ਦਿੰਦੀ, ਜਾਂ ਬਾਈ ਇਹ 'ਚ ਫਾਲਟ ਆ, ਸੈੱਟ ਜੇ ਬਾਈ ਡਬਲ ਪੈਸੇ ਦੇਵਾਂਗੇ, ਡਬਲ ਪੈਸੇ।
ਡਬਲ ਪੈਸੇ ਹੈ। ਬਿਲਕੁਲ ਭਰਾਵੋ, ਬਾਈ ਕੋਲੇ ਬਾਈ ਭਾਂਡੇ ਭੁੰਡੇ ਸਾਰੇ ਪਏ ਨੇ, ਦਵਾਈਆਂ ਦਵੂਈਆਂ ਸਾਰੀਆਂ ਪਈਆਂ ਨੇ। ਬਾਈ ਆ ਜਾਓ ਮਾੜਾ ਦਿਖਾਓਗੇ ਮੁਰਗੇ ਵੀ ਜਿਹੜੇ ਤੁਸੀਂ ਦੇ ਰਹੇ ਹੋਗੇ, ਤੇ ਆਪਾਂ ਵੀਰਾਂ ਨੂੰ ਦਿਖਾ ਵੀ ਦਈਏ ਬਾਈ ਜਿਹੜੀ ਚੀਜ਼ ਦੇਣੀ ਆ।
ਜੀ ਜੀ ਬਾਈ ਜੀ, ਜੀ ਬਾਈ ਜੀ ਜੀ।
ਤੇ ਬਾਈ ਹੋਰੀ ਕਹਿੰਦੇ 50 ਕਿਲੋਮੀਟਰ ਤੱਕ ਆਫਰ ਵੀ ਆ, ਵੀ ਉਹਨੇ ਥਾਂ 'ਚ ਬਾਈ ਫ੍ਰੀ ਜਿਹੜੀ ਡਿਲੀਵਰੀ ਆ ਉਹ ਕਰਾਂਗੇ। ਉਹਦਾ ਜੋ ਵੀ ਬਾਈ ਹੋਰਾਂ ਨੇ ਰੇਟ ਵਗੈਰਾ ਰੱਖਿਆ, ਤੁਹਾਨੂੰ ਸਾਰੀ ਕੱਲੀ ਕੱਲੀ ਚੀਜ਼ ਜਾਣੂ ਕਰਵਾਉਣੇ ਆਗੇ ਵਿੱਚ। ਆ ਜਾਓ ਜੀ।
ਇਹ ਬਾਈ ਪਿਓਰ RIR ਆ ਜੀ।
ਤੇ ਠੀਕ ਹੈ ਜੀ,
ਇੱਕ ਮਹੀਨੇ ਤੱਕ ਆਂਡੇ ਤੇ ਆਊ ਬਾਈ।
ਠੀਕ ਹੈ ਬਾਈ।
3000 ਰੁਪਿਆ ਅਸੀਂ ਰੱਖਿਆ ਬਾਈ। ਸੱਤ ਮੁਰਗੀਆਂ, ਤਿੰਨ ਮੁਰਗੇ। ਇੱਕ ਮੁਰਗੇ ਬਾਈ ਜੀ 3000 ਰੁਪਏ 'ਚ।
ਸੱਤ ਮੁਰਗੀਆਂ, ਤਿੰਨ ਮੁਰਗੇ, 3000 ਰੁਪਏ ਚ। ਠੀਕ ਹੈ।
ਇੱਕ ਮੁਰਗੀ ਬਾਈ ਫ੍ਰੀ ਦੇਵਾਂਗੇ।
ਇੱਕ ਮੁਰਗੀ ਹੋਰ ਫ੍ਰੀ ਦੇ ਰਹੇ ਹੋ?
ਫ੍ਰੀ ਦੇਵਾਂਗੇ ਜੀ, 11 ਪੀਸ ਦੇਵਾਂਗੇ, 272 ਰੁਪਏ ਕੁਛ ਪੈਸਿਆਂ ਦਾ ਇੱਕ ਪੀਸ ਬਹਿ ਗਿਆ।
ਠੀਕ ਹੈ ਬਾਈ, ਕਿਤੇ ਵੀ ਨਹੀਂ ਬਾਈ, ਬਿਲਕੁਲ।
ਕਿਤੇ ਨਹੀਂ ਬਾਈ ਰੇਟ। ਹਾਂ, ਦੂਜੀ ਗੱਲ ਬਾਈ ਇਹਦੇ 'ਚ ਇਹ ਆ, ਜੇ ਕੋਈ 50 ਪੀਸ ਲੈਂਦਾ, 50 ਕਿਲੋਮੀਟਰ ਤੱਕ ਬਾਈ ਡਿਲੀਵਰੀ ਫ੍ਰੀ ਆ, ਜਦੋਂ ਵੀ ਬਾਈ ਕੋਈ ਫੋਨ ਲਾਊ।
ਹਾਂਜੀ, ਠੀਕ ਹੈ। 50 ਪੀਸ ਲੈਣ ਤੇ 50 ਕਿਲੋਮੀਟਰ ਤੱਕ ਡਿਲੀਵਰੀ ਫ੍ਰੀ,
ਡਿਲੀਵਰੀ ਫ੍ਰੀ ਆ ਬਾਈ, ਪੰਜ ਮੁਰਗੀਆਂ ਫ੍ਰੀ ਆ।
ਪੰਜ ਮੁਰਗੀਆਂ ਨਾਲ।
ਜੀ ਬਾਈ ਜੀ ਬਾਈ
ਠੀਕ ਆ। ਤੇ ਬਾਈ ਇਹਦੀ ਗਾਰੰਟੀ ਕੀ ਹੈ ਵੀ RIR ਦੀ ਕੀ ਉਹ ਹੁੰਦੀ ਆ ਬਾਈ? ਕਿਸੇ ਵੀਰ ਨੇ ਮੰਨ ਲਓ ਕਈ ਵਾਰ ਕੀ ਆ ਨਾ, ਹੁਣ ਜਦੋਂ ਆਪਾਂ ਵੀਡੀਓ ਪਾਵਾਂਗੇ ਬਹੁਤੇ ਬੰਦਿਆਂ ਨੇ ਕਹਿਣਾ ਵੀ RIR original ਨਹੀਂ ਹੈਗੀ, ਉਹ ਓਰੀਜਨਲ ਨਹੀਂ ਹੁੰਦੀ, ਆਹ ਓਰੀਜਨਲ ਹੁੰਦੀ।
ਜੀ ਜੀ।
RIR original ਦੀ ਕੀ ਨਿਸ਼ਾਨੀ ਆ ਬਾਈ?
RIR ਬਾਈ ਇੱਕ ਤਾਂ ਜਿਹੜਾ ਹੈ ਜੀ, ਤੁਹਾਨੂੰ ਆਂਡੇ 'ਚ ਹੀ ਦੱਸ ਦੂ ਬਾਈ, ਆਂਡਾ ਇੰਨਾ ਕੁ ਦਊ, ਐਂ ਜੇ ਤਾਂ ਹੈ ਨਹੀਂ ਬਾਈ ਜਿਵੇਂ ਹੁਣ ਤੁਸੀਂ ਪਿਛਲੀ ਵੀਡੀਓ 'ਚ ਦੱਸਦੇ ਸੀ ਵੀ ਮੁਰਗੀਆਂ ਲੈ ਕੇ ਯਾਰ ਆਂਡੇ ਨਹੀਂ ਦਿੱਤੀ।
ਠੀਕ ਹੈ। ਹਾਂਜੀ,
RIR ਬਾਈ ਆਂਡੇ ਬਹੁਤ ਦਊ।
ਠੀਕ ਹੈ, ਢੇਰ ਲਾਉਣ ਵਾਲਾ ਕੰਮ ਹੀ ਕਰ ਦਊ।
ਦੂਜੀ ਗੱਲ, ਹਾਂ ਬਾਈ, ਦੂਜੀ ਗੱਲ ਬਾਈ, ਇਹ weight ਘੱਟ ਕਰਦੀ ਆ, ਆਮ ਜਾਨਵਰਾਂ ਨੂੰ weight ਘੱਟ ਕਰਦੀ ਆ, ਖੁਰਾਕ ਘੱਟ ਖਾਂਦੀ ਆ ਬਾਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਬਾਕੀ ਬਾਈ ਤੁਹਾਨੂੰ ਆਂਡੇ 'ਚ ਦੱਸੂ ਵੀ ਭਾਈ ਮੈਂ RIR, ਕਿਉਂਕਿ ਨਸਲ ਆ ਬਾਈ ਜਿਹੜੀ, ਉਹਨੂੰ ਤਾਂ ਬੋਲਣ ਦੀ ਲੋੜ ਨਹੀਂ, ਉਹਦਾ ਤਾਂ ਕੰਮ ਬੋਲੂ।
ਠੀਕ ਹੈ, ਬਿਲਕੁਲ ਜੀ।
ਜੀ
ਜਿਵੇਂ ਉਹ ਵੀ ਬਈ ਆਪਣੇ ਕਹਿ ਜਾਂਦੇ ਵੀ ਇੱਕ ਤਾਂ ਲਾਲ ਜਿਹਾ ਰੰਗ ਕਹਿ ਜਾਂਦੇ ਆ, ਇੱਕ ਕੋਈ ਪੈਰਾਂ ਕਣੀ ਵੀ ਕੋਈ ਉਹਦੀ ਨਿਸ਼ਾਨੀ ਹੁੰਦੀ ਆ ਜਾਂ ਕੋਈ ਇਸ ਟਾਈਪ ਦਾ?
ਜੀ ਜੀ ਹਾਂ ਬਾਈ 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 ਆ ਦੇਖੋ ਜੀ, ਇੱਧਰ ਕੈਮਰਾ ਮਾਰੋ, ਇਦਾਂ ਪੀਲਾ ਪੈਰ ਹੋਊਗਾ ਜੀ।
ਅੱਛਾ ਜੀ,
ਜੀ ਪੀਲਾ ਪੀਲਾ ਪੈਰ ਹੋਊਗਾ, ਲਾਲ ਹੋਊ।
ਠੀਕ ਹੈ,
ਜਿਹੜੀ ਸ਼ੇਪ ਆ ਬਾਈ, ਆਹ ਦੇਖੋ ਵੱਡੇ ਭਾਈ, ਆਹ ਮੁਰਗੀ ਦੀ ਸ਼ੇਪ ਦੇਖੋ ਜੀ, ਇਹਦੇ ਪੈਰ ਦੇਖੋ, ਇਹਦੀ ਸ਼ੇਪ ਦੇਖੋ, ਜਿਵੇਂ ਆਪਾਂ ਸਕੈਚ ਨਾ ਬਣਾਈ ਹੁੰਦੀ ਹੈ ਜੀ, ਐ ਮੁਰਗੀ ਐ ਨਹੀਂ, ਇੱਥੋਂ ਖੰਭ ਇੱਥੋਂ ਖੰਭ।
ਹਾਂਜੀ, ਠੀਕ ਹੈ, ਬਿਲਕੁਲ ਜੀ, ਠੀਕ ਹੈ, ਬਿਲਕੁਲ ਵੀ ਪੂਰੀ ਵਧੀਆ ਕੁਆਲਿਟੀ ਵਾਲੀ ਦੀ ਇਹ ਨਿਸ਼ਾਨੀ ਹੈਗੀ।
ਜਿਹੜੀ ਨਸਲ ਆ ਉਹ ਤਾਂ ਬਾਈ ਬੋਲੂ। ਹਾਂਜੀ ਹਾਂਜੀ। ਇੱਕ ਬਾਈ ਹੋਰ ਬੇਨਤੀ ਹੈ ਜੀ, ਇਹ 'ਚ ਕਈ ਵੀਰ ਕਿੰਤੂ ਪਰੰਤੂ ਕਰਨਗੇ, ਵੈਸੇ ਤਾਂ ਕੱਲ ਪਰਸੋਂ ਦੀ ਵੀਡੀਓ ਚੱਲੀ ਜਾਂਦੀ ਆ, ਬਹੁਤ ਵਧੀਆ ਰਿਸਪੌਂਸ ਆ ਰਿਹਾ, ਪਰ ਬਾਈ ਇਹ ਅਸੀਂ ਨਾ ਸਟਾਕ ਕਲੀਅਰ ਕਰ ਰਹੇ ਹਾਂ।
ਹਾਂਜੀ, ਹਾਂਜੀ, ਠੀਕ ਹੈ, ਠੀਕ ਹੈ,
ਤੇ ਇੱਕ ਬਾਈ ਸਾਡੀ ਨੇੜੇ ਨੇੜੇ ਨਾ ਜਾਣ ਪਛਾਣ ਹੋਵੇ, ਜਿਵੇਂ ਤੁਸੀਂ ਸਾਥੋਂ ਬਾਈ ਫਰਵਰੀ ਚ, ਮਾਰਚ, ਅਪ੍ਰੈਲ, ਮਈ, ਜੂਨ ਤੱਕ ਚੂਚਾ ਖਰੀਦਦੇ ਹੋ, ਸਾਡਾ ਵੀ ਕੁਝ ਫਰਜ਼ ਆ, ਜੇ ਸਾਡੇ ਕੋਲੇ ਹੈ ਅਸੀਂ ਗੱਡੀ ਭਰਾ ਕੇ ਫਾਹਾ ਨਾ ਵੜਾ ਦਈਏ, ਇਹ ਤੋਂ ਆਂਡਾ ਲਈਏ ਬਾਈ, ਇਹ ਤੋਂ ਆਂਡਾ ਲਈਏ ਬਾਈ, ਜਿਹੜਾ ਵੀਰ ਲੈ ਕੇ ਜਾਊਗਾ ਉਹ 10 ਨੂੰ ਹੋਰ ਦੱਸੂ, ਸਾਡੀ ਆਟੋਮੈਟਿਕਲੀ ਐਡ ਆ ਬਾਈ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ ਬਾਈ, ਬਿਲਕੁਲ ਬਿਲਕੁਲ, ਵੀ ਯਾਦ ਵੀ ਰੱਖੇ ਬਾਈ ਬੰਦਾ, ਅੱਗੇ ਵੀ ਕਹੇ ਯਾਰ, ਹਨਾ।
ਬਿਲਕੁਲ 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 ਜੀ ਬਾਈ।
ਬਿਲਕੁਲ ਬਿਲਕੁਲ ਬਾਈ ਜੀ।
ਜੀ ਬਾਈ।
ਤੇ ਆਜੋ ਹੋਰ ਬਾਈ, ਇਹਨਾਂ ਤੋਂ ਬਿਨਾਂ ਜਿਵੇਂ ਆਪਣੇ ਕੋਲੇ ਫੀਡ ਵਗੈਰਾ ਹੁੰਦੀ ਹੈਗੀ, ਜਿਵੇਂ ਅੱਜ ਕੱਲ੍ਹ ਹੁੰਦਾ ਵੀ ਕਿਸੇ ਨੇ ਫ੍ਰੀ ਰੇਂਜ 'ਚ ਵੀ ਰੱਖਣੇ ਆ, ਮੰਨ ਲਓ ਖੁੱਲੇ ਦੇ ਵਿੱਚ ਰੱਖਣੇ ਆ, ਹਨਾ।
ਜੀ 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 ਫ੍ਰੀ ਰੇਂਜ 'ਚ ਰੱਖ ਲਓ ਬਾਈ। ਫੀਡ ਹੈਗੀ ਆਪਣੇ ਕੋਲੇ ਈਜ਼ੀ ਕੰਪਨੀ ਦੀ, ਇਹ ਸਾਰੇ ਤਰ੍ਹਾਂ ਦੀ ਹੁੰਦੀ ਹੈ ਜੀ, ਜਿਵੇਂ ਗਰੋਵਰ ਆ ਬਾਈ, ਲੇਅਰ ਫੀਡ ਆ, ਚੂਚੇ ਵਾਲੀ ਫੀਡ ਆ, ਈਜ਼ੀ ਕੰਪਨੀ ਦਾ ਆਪਾਂ ਡੀਲਰ ਆ ਬਾਈ ਇਹਦੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ।
ਜੀ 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 ਹਾਂਜੀ।
ਤੇ ਚੂਚੇ ਵਾਲੀ ਕਰਮ ਆ ਗਈ, ਤੇ ਲੇਅਰ ਹੋ ਗਈ ਜਿਹੜੀ ਇਹ ਆਂਡੇ ਵਾਲੀ ਬਾਈ, ਇਹ ਗਰੋਵਰ ਆ ਗਈ ਵੀ ਜਦੋਂ ਬੱਚੇ ਨੂੰ ਵੱਡਾ ਹੋਣਾ, ਹਨਾ।
ਤੇ ਹਾਂ, ਇਹ ਗਰੋਵਰ ਆ ਗਈ ਗਰੋਥ ਲਈ। ਜੀ ਜੀ। ਇੱਕ ਬਾਈ ਅਸੀਂ ਹੋਰ ਬਹੁਤ ਵੱਡਾ ਧਮਾਕਾ ਕਰਾਂਗੇ ਇਸ ਵਾਰ, ਤੁਹਾਡੇ ਨਾਲ ਵਾਅਦਾ ਕਰਦੇ ਹਾਂ ਬਾਈ, ਬਟੇਰ ਪੂਰੇ ਪੰਜਾਬ 'ਚ ਆਮ ਕਰਾਂਗੇ।
ਹਾਂਜੀ, ਠੀਕ ਹੈ,
ਹਾਂ, ਕੋਈ ਬਾਈ ਸਾਡੇ ਵਰਗੇ ਜਿਵੇਂ ਹੁਣ ਅਸੀਂ ਫਾਰਮ ਕੀਤਾ, ਹੁਣ ਸਾਨੂੰ ਟੇਸਟ ਪਤਾ ਲੱਗਿਆ, ਤੇ ਜਿਹੜੇ ਬਾਈ ਸ਼ੌਂਕ ਰੱਖਦੇ ਨੇ ਇਹਦਾ ਬਾਈ, ਜਿਵੇਂ ਯੰਗ ਮੁੰਡੇ ਜਿਮ ਜੁਮ ਲਾਉਂਦੇ ਨੇ, ਤੇ ਬਟੇਰ ਬਾਈ ਬਿਲਕੁਲ ਆਮ ਜਾਇਜ਼ ਰੇਟ ਤੇ ਬਾਈ।
ਬਿਲਕੁਲ ਬਾਈ, ਹਾਂ, ਬਿਲਕੁਲ ਬਾਈ, ਜਾਇਜ਼ ਰੇਟ ਤੇ।
ਜੀ ਬਾਈ।
ਬਿਲਕੁਲ ਬਾਈ। ਸਾਨੂੰ ਬਾਈ ਪਿਛਲੀ ਵਾਰ ਲੁਧਿਆਣੇ ਦੇ ਵਿੱਚ ਮਸਾਂ ਬਟੇਰ ਲੱਭਿਆ, ਤੇ ਅਸੀਂ ਬਟੇਰ ਲੱਭ ਲੱਭ ਕੇ ਉਹ ਕੀਤਾ।
ਜੀ ਜੀ। ਇੱਧਰ ਬਾਈ ਆਪਣੇ ਕੋਲੇ ਪਲਿਆ ਪਿਆ ਬਟੇਰ ਆ ਜੀ, ਅੱਜ 39 ਦਿਨਾਂ ਦਾ ਹੋ ਗਿਆ ਜੀ ਇਹ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਜੀ।
ਜੀ। ਇੱਧਰ ਬਟੇਰ ਦਾ ਬੱਚਾ ਵੀ ਹੈਗਾ ਜੀ।
ਇਹਦਾ ਬਾਈ ਜਿਵੇਂ ਆਪਾਂ ਕਹੀਏ ਵੀ ਜਿਵੇਂ ਪੀਸ ਮੰਨ ਲਓ ਇਹਨੂੰ ਛਿੱਲ ਸੁੱਲ ਕੇ ਚੰਗੀ ਤਰ੍ਹਾਂ ਤਿਆਰ ਕਰਕੇ ਉਹ ਵੀ ਤੁਸੀਂ ਡੀਪ ਫਰਿੱਜ ਕਰਕੇ ਦਿਆ ਕਰੋਗੇ?
ਜੀ।
ਕਿਉਂ ਇਹਨੂੰ ਛਿੱਲਣ 'ਚ ਬਹੁਤ ਦਿੱਕਤ ਆਉਂਦੀ ਆ ਬਾਈ।
ਡੀਪ ਫਰਿੱਜ ਕਰਾ ਦਿਆਂਗੇ ਬਾਈ। ਨਹੀਂ, ਕਰਾ ਦਿਆਂਗੇ ਬਾਈ, ਡੀਪ ਫਰਿੱਜ ਵੀ ਕਰਾ ਦਿਆਂਗੇ ਜੇ ਕੋਈ ਸਾਨੂੰ।
ਵੀ ਜਿਵੇਂ ਨਾ ਬਾਈ ਮੈਂ ਦੇਖਿਆ, ਮੈਂ ਤੁਹਾਨੂੰ ਦੱਸਦਾ ਆਪਦੀ ਜਾਣਕਾਰੀ ਅਨੁਸਾਰ ਵੀ ਇਹਦੀ ਕਿਲੋ ਕਿਲੋ ਦੀ ਪੈਕਿੰਗ ਕਰਕੇ ਜਿਵੇਂ 5-6 ਨੂੰ ਉਹ ਕਰਕੇ ਆਪਾਂ ਕਿਲੋ ਹੋ ਜਾਂਦਾ, ਹਨਾ, ਉਹਦੇ ਹਿਸਾਬ ਤੇ ਵੀ ਜਿੰਨਾ ਵੀ ਇਹਦਾ ਵਜਨ ਹੁੰਦਾ।
ਜੀ ਬਾਈ, ਕਰ ਰਹੇ ਆ ਬਾਈ, ਅਸੀਂ ਬਹੁਤ ਵਧੀਆ ਲੈਵਲ ਤੇ ਕਰ ਰਹੇ ਆ ਬਾਈ। ਇਹਦਾ ਅਚਾਰ ਦਾ ਵੀ, ਜਿਵੇਂ ਮੁਰਗੇ, ਦੇਸੀ ਮੁਰਗੇ ਦੇ ਅਚਾਰ ਦਾ ਅਸੀਂ ਚੱਲੀ ਜਾਂਦੇ ਆ ਬਾਈ ਸਟੈਪ ਬਾਈ ਸਟੈਪ।
ਹਾਂਜੀ,
ਅਸੀਂ ਨਾ ਐਂ ਜੇ ਨਹੀਂ ਹੈਗਾ ਵੀ ਪਵਾ ਕੇ ਵੀਡੀਓ, ਉਦੋਂ ਬਾਅਦ ਅਗਲੇ ਨੂੰ ਗੰਦ।
ਠੀਕ ਆ ਬਾਈ,
ਸਾਡਾ ਜਿਹੜਾ, ਮੈਂ ਫੌਜੀ ਬੰਦਾ ਬਾਈ, ਮੈਨੂੰ ਆਪਦੇ ਕੰਮ ਮੇਰਾ ਬੋਲੇ, ਮੈਨੂੰ ਸਪਸ਼ਟੀਕਰਨ ਨਾ ਦੇਣਾ ਪਵੇ।
ਠੀਕ ਹੈ ਬਾਈ। ਬਿਲਕੁਲ ਬਾਈ।
ਜਿਵੇਂ ਬਾਈ ਹੁਣ ਤੁਸੀਂ ਐਡੀ ਦੂਰੋਂ ਇੱਕ ਵੀਡੀਓ ਦੇਖ ਕੇ ਆ ਗਏ, ਤੁਹਾਡਾ ਵੀ ਨਾਮ ਬਾਈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਤੇ ਐਂ ਜੀ ਆ ਵੀ ਬਾਈ ਆਉਣ, ਹਰ ਦੁਨੀਆ ਨੂੰ ਸੱਚ ਪਤਾ ਲੱਗੇ ਵੀ ਯਾਰ 250, 275 ਦੀ ਵੀ ਮੁਰਗੀ ਮਿਲਦੀ ਆ।
ਬਿਲਕੁਲ ਜੀ।
ਪਲੀ ਵੀ ਮੁਰਗੀ ਬਾਈ।
ਸਹੀ ਗੱਲ ਆ ਬਾਈ। ਜਿਵੇਂ ਬਾਈ ਆਪਾਂ ਬਟੇਰ ਦੇ ਰੇਟ ਦੀ ਗੱਲ ਕਰੀਏ ਵੀ ਜਿਵੇਂ ਇਹ ਵੱਡੇ ਬਟੇਰ ਨੇ ਪਲੇ ਹੋਏ ਹਨਾ, ਇਹਦਾ ਕੀ ਰੇਟ ਵਗੈਰਾ ਜਿਵੇਂ ਕਿਸੇ ਬਾਈ ਨੇ?
ਜੀ। ਇਹਦਾ 100 ਕੁ ਰੁਪਏ ਪੀਸ ਹੁੰਦਾ ਬਾਈ।
ਠੀਕ ਹੈ ਜੀ।
ਹਾਂਜੀ, 6 ਜਾਂ 5, 6 ਚੋਂ ਵੈਸੇ ਮੈਂ ਮੰਨਦਾ ਬਾਈ, 6 ਚੋਂ ਕਿਲੋ ਨਿਕਲ ਆਉਂਦਾਗਾ।
ਠੀਕ ਹੈ ਜੀ।
600 ਰੁਪਏ ਕਿਲੋ ਮੰਨ ਲਓ ਹੋ ਜਾਂਦਾਗਾ। ਇਹੀ ਹੋਟਲਾਂ ਵਾਲੇ ਬਾਈ 1500-1500 ਦੀ ਪਲੇਟ ਵਿੱਚ।
ਬਿਲਕੁਲ ਬਾਈ, ਬਿਲਕੁਲ ਬਾਈ। ਤੇ ਇਹ ਬਾਈ ਮੰਨ ਲਓ 100 ਕੁ ਰੁਪਏ ਦਾ ਪੀਸ ਮਿਲ ਜਾਂਦਾ। ਆਪਾਂ ਕਹਿੰਦੇ ਜੇ ਕਿਸੇ ਵੀਰ ਨੇ ਘਰੇ ਸ਼ੌਂਕ ਨੂੰ ਵੀ ਰੱਖਣੇ ਆ ਨਾ, ਤਾਂ ਫਿਰਦੇ ਬਹੁਤ ਸੋਹਣੇ ਲੱਗਦੇ ਆ ਬਾਈ।
ਜੀ, ਜੀ ਪਲਿਆ ਹੋਇਆ ਪੀਸ 100 ਕੁ ਰੁਪਏ ਦਾ ਦੇ ਦਾਂਗੇ ਬਾਈ।
ਠੀਕ ਹੈ ਜੀ। ਤੇ ਜਿਹੜੇ ਇਹ ਛੋਟੇ ਆ ਜਾਂਦੇ ਆ ਬਾਈ, ਜਿਵੇਂ ਇਹ ਛੋਟਾ, ਇਹ ਕਿੰਨੇ ਦਿਨਾਂ ਦਾ ਬਰਡ ਆ ਬਾਈ?
ਇਹ ਅੱਜ ਇਹਦਾ ਨੌਵਾਂ ਦਿਨ ਕੰਪਲੀਟ।
ਖੋਲ ਦੋਗੇ ਬਾਈ ਮਾੜਾ ਜਿਹਾ?
ਹਾਂਜੀ, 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 ਨੌਵਾਂ ਦਿਨ ਕੰਪਲੀਟ।
ਤੇ ਖੋਲ ਕੇ ਵੀ ਦਿਖਾ ਦਈਏ ਭਰਾਵੋ। ਇਹ ਬਾਈ ਛੋਟਾ ਬਟੇਰ ਹੈਗਾ।
ਇਹਦਾ ਅੱਜ ਨੌਵਾਂ ਦਿਨ ਕੰਪਲੀਟ ਹੈ ਜੀ।
ਠੀਕ ਆ ਬਾਈ।
ਜੀ।
ਨੌਵਾਂ ਦਿਨ ਭਰਾਵੋ ਇਹਦਾ ਕੰਪਲੀਟ ਹੈਗਾ। ਤੇ ਇਹਨੂੰ ਬਾਈ ਜਿਹੜੇ ਆਪਣੇ ਟੀਕੇ ਵਗੈਰਾ ਲੱਗਦੇ ਹੁੰਦੇ ਹੈਗੇ?
ਬਿਲਕੁਲ, ਬਿਲਕੁਲ ਬਾਈ, ਬਿਲਕੁਲ ਓਕੇ ਆ ਜੀ।
ਓਕੇ ਆ ਜਮਾ?
ਹਾਂਜੀ, ਹਾਂਜੀ।
ਠੀਕ ਆ ਬਾਈ। ਤੇ ਕਿਸੇ ਵੀਰ ਨੇ ਭਰਾਵੋ ਵੀਰ ਤੋਂ ਲੈ ਕੇ ਜਾਣੇ ਆ ਬਾਈ, ਵੱਡੇ ਬਰਡ ਹੋ ਗਏ, ਜਿਵੇਂ ਚਾਹੇ ਤੁਸੀਂ ਚਿਕਨ ਵਾਸਤੇ ਹੀ, ਮੀਟ ਵਾਸਤੇ ਹੀ ਬਣਾਉਣ ਵਾਸਤੇ ਲੈ ਕੇ ਜਾਣੇ ਨੇ, ਹਨਾ?
ਬਿਲਕੁਲ ਬਾਈ, ਬਿਲਕੁਲ। ਮੁਰਗਾ ਵਗੈਰਾ ਲੈਣਾ ਬਾਈ।
ਹਾਂਜੀ।
ਅਸੀਂ 325 ਰੁਪਏ ਦਾ ਮੁਰਗਾ ਦੇ ਰਹੇ ਹਾਂ ਸਿੰਗਲ ਪੀਸ।
ਠੀਕ ਹੈ ਜੀ।
ਤੁਹਾਨੂੰ ਬਾਈ ਕਿਤੋਂ ਬਰੈਲਰ ਵੀ ਨਹੀਂ ਮਿਲਦਾ।
ਬਿਲਕੁਲ ਬਾਈ, ਬਿਲਕੁਲ।
2.5-3 ਕਿਲੋ ਬਾਈ ਇਹ ਚੋਂ ਮੀਟ ਜਿਹੜਾ 2.5 ਕਿਲੋ ਦਾ ਇਹਦਾ ਐਕਚੁਅਲੀ weight ਆ, ਜਿਹੜੇ ਕੱਲੇ ਵੱਡੇ ਮੁਰਗੇ ਆ।
ਠੀਕ ਹੈ ਜੀ।
ਹਾਂ ਬਾਈ।
ਠੀਕ ਹੈ, ਬਿਲਕੁਲ ਬਾਈ। ਸੋ ਠੀਕ ਹੈ ਜੀ ਫੌਜੀ ਸਾਹਿਬ।
ਓਕੇ ਬਾਈ,
ਕੋਈ ਹੋਰ ਗੱਲਬਾਤ ਬਾਈ, ਬਾਕੀ ਕਿਤੇ ਵੀ ਪਹੁੰਚ ਕਰਾਉਣੀ ਹੋਵੇ, ਜਿਵੇਂ ਬਾਈ ਆਹ ਵੀ ਵਿੱਚ ਕੜਕਨਾਥ ਵੀ ਸੌਰੀ, ਸੀਲ ਵੀ ਬਾਈ ਕੋਲੇ ਪਏ ਨੇ ਬਾਈ।
ਨਹੀਂ, ਇਹ ਸੀਲ, ਸੀਲ, ਸੀਲ ਹੈ।
ਕਿਸੇ ਵੀਰ ਨੇ ਇਹ ਵੀ, ਜਾਂ ਮੈਂ ਕਹਿੰਦਾ ਵੀ ਕਿਸੇ ਵੀਰ ਨੇ ਊਂ ਵੀ ਕੰਮ ਕਰਨਾ, ਤੁਸੀਂ ਜਾਣਕਾਰੀ ਵੀ ਇੱਕ ਵਾਰੀ ਲੈ ਲਓ।
ਬਿਲਕੁਲ ਬਾਈ, ਬਿਲਕੁਲ।
ਬੱਚੇ ਲਓ ਨਾ ਲਓ, ਜਾਨਵਰ ਲੈਣੇ ਨੇ ਨਹੀਂ ਲੈਣੇ, ਲਓ ਨਹੀਂ ਲੈਣੇ ਨਾ ਲਓ, ਪਰ ਜਾਣਕਾਰੀ ਇੱਕ ਵਾਰੀ ਮੈਂ ਕਹਿੰਦਾ ਬਾਈ ਜ਼ਰੂਰ ਲੈ ਲਓ।
ਜਿਹੜਾ ਇਹ ਕਾਰੋਬਾਰ ਆ ਬਿਲਕੁਲ, ਬਿਲਕੁਲ ਬਾਈ, ਜਿਹੜਾ ਇਹ ਕਾਰੋਬਾਰ ਆ ਨਾ, ਅੱਜ ਕੱਲ੍ਹ ਮਹਿੰਗਾਈ ਬਹੁਤ ਆ, ਜਿਹੜੇ ਕੋਈ ਭਰਾ ਮਜ਼ਦੂਰ ਜਾਂ ਕੋਈ ਵੀ, ਇਹ ਸਾਈਡ ਬਿਜ਼ਨਸ ਆ ਜੀ।
ਹਾਂਜੀ। ਠੀਕ ਹੈ ਬਾਈ।
100 ਪੀਸ, 50 ਪੀਸ ਸਾਈਡ ਬਿਜ਼ਨਸ ਆ। ਚਲੋ ਸਾਡਾ ਤਾਂ ਹੁਣ ਹੌਲੀ ਹੌਲੀ ਵੱਡਾ ਹੋ ਗਿਆ, ਸਾਨੂੰ ਤਾਂ ਟਾਈਮ ਕੱਢਣਾ ਪੈਂਦਾ। ਇਹ ਤੜਕੇ ਤੇ ਆਥਣੇ ਵਾਲਾ, ਹੁਣ ਜਿਵੇਂ ਪਲਿਆ ਵਾ ਕੋਈ ਜਾਨਵਰ ਬਾਈ ਕਾਰੋਬਾਰ ਕਰਨਾ ਚਾਹੁੰਦਾ, ਸਾਥੋਂ 270 ਦੀ ਮੁਰਗੀ, 75 ਦੀ ਲਿਜਾ ਕੇ ਅੱਗੇ ਬਾਈ ਬੜੇ ਹੱਸ ਕੇ, ਜਿਵੇਂ ਬਾਈ ਰਾਜਸਥਾਨ ਤੋਂ ਆਉਂਦੇ ਨੇ, ਬੜੇ ਹੱਸ ਕੇ ਬਾਈ 350-300 ਦੀ ਵੇਚੀ ਜਾਂਦੇ ਨੇ।
ਹਾਂਜੀ। ਠੀਕ ਹੈ ਬਾਈ, ਬਿਲਕੁਲ, ਬਿਲਕੁਲ। ਸੋ ਠੀਕ ਹੈ ਜੀ ਫੌਜੀ ਸਾਹਿਬ।
ਓਕੇ ਬਾਈ,
ਧੰਨਵਾਦ, ਮਿਹਰਬਾਨੀ, thank you. ਤੇ ਭਰਾਵੋ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ।
ਜੀ।